ਜ਼ਿੰਦਗੀ ਦੇ ਵਿੱਚ ਹਰ ਇੱਕ ਇਨਸਾਨ, ਹਰ ਇੱਕ ਔਰਤ ਵਿਆਹ ਕਰਵਾਉਂਦੀ ਆ। ਵਿਆਹ ਤੋਂ ਬਿਨਾਂ ਇਹ ਜਨਮ ਸਹੇਲਾ ਨਹੀਂ ਹੁੰਦਾ ਕਦੇ ਵੀ, ਕਿਉਂਕਿ ਵਿਆਹ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਹੁੰਦਾ। ਅਤੇ ਇਸ ਦੇ ਵਿੱਚ ਇੱਕ ਗੱਲ ਹੋਰ ਆ, ਜਦੋਂ ਵਿਆਹ ਹੁੰਦਾ, ਲਾਵਾਂ ਜਾਂ ਫੇਰਿਆਂ ਮੌਕੇ ਔਰਤ ਨੂੰ ਹਮੇਸ਼ਾ ਮਰਦ ਦੇ ਪਿੱਛੇ ਹੀ ਕਿਉਂ ਚੱਲਣਾ ਪੈਂਦਾ? ਇਹ ਬਹੁਤ ਮਨ ਦੇ ਵਿੱਚ ਖਿਆਲ ਵੀ ਆਉਂਦਾ ਹੋਊਗਾ ਅਤੇ ਬਹੁਤ ਸੋਚਿਆ ਵੀ ਜਾਂਦਾ, ਕਿਉਂਕਿ ਜਦੋਂ ਵਿਆਹ ਹੁੰਦਾ ਗਾ ਉਦੋਂ ਲਾਵਾਂ ਜਾਂ ਫੇਰਿਆਂ ਮੌਕੇ ਔਰਤ ਨੂੰ ਮਰਦ ਦੇ ਪਿੱਛੇ ਇਸ ਕਰਕੇ ਚੱਲਣਾ ਪੈਂਦਾ, ਕਿਉਂਕਿ ਜੋ ਮਰਦ ਆ ਉਹ ਗਿਆਨ ਦਾ ਪ੍ਰਤੀਕ ਆ ਅਤੇ ਜੋ ਔਰਤ ਆ ਉਹ ਵਿਸ਼ਵਾਸ ਦਾ ਪ੍ਰਤੀਕ ਆ। ਜਿਵੇਂ ਕਿ ਆਪਾਂ ਕਿਸੇ ਮੰਜ਼ਿਲ 'ਤੇ ਜਾਣਾ, ਆਪਾਂ ਨੂੰ ਉਸ ਚੀਜ਼ ਦਾ ਗਿਆਤ ਜਾਂ ਗਿਆਨ ਹੋਊਗਾ ਤਾਂ ਫਿਰ ਹੀ ਉਹ ਰਾਹ ਦਾ ਪਤਾ ਹੋਊਗਾ, ਤਾਂ ਫਿਰ ਹੀ ਆਪਾਂ ਉਸ ਮੰਜ਼ਿਲ 'ਤੇ ਪਹੁੰਚ ਸਕਦੇ ਹਾਂ ਅਤੇ ਫਿਰ ਵੀ ਹੀ ਫਿਰ ਹੀ ਆਪਣਾ ਵਿਸ਼ਵਾਸ ਪੱਕਾ ਹੁੰਦਾ। ਇਸੇ ਕਰਕੇ ਗਿਆਨ ਦਾ ਹੋਣਾ ਅਤੇ ਵਿਸ਼ਵਾਸ ਦਾ ਹੋਣਾ ਬਹੁਤ ਜ਼ਰੂਰੀ ਹੈ। ਇਹ ਦੋਨੇ ਚੀਜ਼ਾਂ ਮਿਲ ਜਾਂਦੀਆਂ ਜਦੋਂ, ਉਦੋਂ ਫਿਰ ਇਕਾਗਰਤਾ ਹੋ ਜਾਂਦੀ ਆ, ਇੱਕ ਹੋ ਜਾਂਦਾ, ਇਕਜੁੱਟ ਹੋ ਜਾਂਦਾ, ਫਿਰ ਆਪਾਂ ਨੂੰ ਸੌਖੇ ਰਾਹ ਮਿਲਣੇ ਸਟਾਰਟਿੰਗ ਹੋ ਜਾਂਦੇ ਆ।